ਦੋਸਤੋ, ਇਸ ਵੀਡੀਓ ਵਿੱਚ ਦੱਸਾਂਗੇ ਵੀ ਇਹ ਕਿਉਂ ਜ਼ਿਆਦਾ ਸੀਜ਼ ਮਾਰ ਜਾਂਦੇ ਹੈ, ਕਿਉਂਕਿ ਬਹੁਤ ਸਾਰੇ ਟਰੈਕਟਰਾਂ Non-Turbo ਨੂੰ Turbo ਲੱਗਦਾ ਹੈ ਤੇ ਟੈਂਪਰੇਚਰ ਕਿਵੇਂ ਵੱਧਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜਿੰਨੀ ਰਾਡ ਵੱਡੀ ਹੋਊਗੀ, ਉਨੀ ਉਹਦੀ ਖਿਚਾਈ ਵੱਧੂਗੀ।
ਹਾਂਜੀ, ਖਿਚਾਈ ਵਧੂ, ਪਾਵਰ ਵਧੂਗੀ।
ਹੁਣ ਟਰੈਕਟਰ ਦੇ ਵਿੱਚ ਤਾਂ ਪਾਵਰ ਵਧੂਗੀ। ਜਿੱਡੀ ਕਨੈਕਟਿੰਗ ਰਾਡ, ਹੁਣ ਇਹ Turbo ਵਾਲੀ ਹੈ ਨਾ, Turbo ਵਾਲੀ ਨੂੰ ਪਾਵਰ ਜ਼ਿਆਦਾ ਮਿਲ ਗਈ, ਉਹਨਾਂ ਨਾਲ RPM ਵੀ ਵਧਾਤੇ ਘੋੜੇ ਨੂੰ, ਠੀਕ ਹੈ, ਤੇ ਇਹਦੇ ਕਨੈਕਟਿੰਗ ਰਾਡ ਮੋਟੀ ਕਰਤੀ, ਇਹਦੀ ਕਨੈਕਟਿੰਗ ਰਾਡ ਬੁਸ਼ ਟੇਪਰ ਕਰਤਾ।
ਜੀ, ਹਾਂਜੀ, ਹਾਂਜੀ, ਹਾਂ, ਬੁਸ਼ ਟੇਪਰ ਕਰਤਾ ਨਾਲ ਤਾਂ ਕਿ ਤੇਲ ਸਿੱਧਾ ਮਿਲੀ ਜਾਵੇ।
ਗੱਡੀ Non-Turbo ਹੈ, ਉਹਨੂੰ Turbo ਲਾ ਦੋਗੇ, ਉਹਦਾ Turbo ਦਾ ਡਿਜ਼ਾਈਨ, ਉਹਦੇ ਇੰਜਣ ਦਾ ਡਿਜ਼ਾਈਨ, ਉਹਦੀਆਂ ਪਾਈਪਾਂ ਦਾ ਡਿਜ਼ਾਈਨ, ਉਹਦੀ ਕਨੈਕਟਿੰਗ ਰਾਡ ਦਾ ਡਿਜ਼ਾਈਨ, ਉਹਦੀ ਗਜ਼ਲ ਪੈਨ ਦਾ ਡਿਜ਼ਾਈਨ, ਉਹਦੇ ਰਿੰਗਾਂ ਤੇ ਪਿਸਟਨਾਂ ਦਾ ਡਿਜ਼ਾਈਨ। Non-Turbo ਹੈ ਤੇ Turbo ਲਾਓਗੇ, Turbo ਦੇ ਨਾਲ ਜਦੋਂ ਪਾਵਰ ਜ਼ਿਆਦਾ ਮਿਲੀ ਤਾਂ ਜਿਵੇਂ ਵੀਡੀਓ ਦੇ ਵਿੱਚ ਵੀਰ ਦਿਖਾਉਂਦੇ ਹੁੰਦੇ ਆ ਵੀ PTO shaft ਦਾ ਪੜਾਕਾ ਪੈ ਗਿਆ, ਫਲਾਨਾ ਹੋ ਗਿਆ, ਉਹ ਮੈਂ ਅੱਗੇ ਜਾ ਕੇ ਹੁਣ ਸਮਝਾਉਂਗਾ ਕਿੱਥੇ ਕਿੱਥੇ ਕਿਹੜੇ ਕਿਹੜੇ ਨੁਕਸ ਪੈਂਦੇ ਆ। ਸੋ ਵੀਡੀਓ ਕਨੈਕਟਿੰਗ ਰਾਡ ਛੋਟੀ ਹੈ, ਛੋਟੀ ਰਾਡ ਕਾਹਦੇ ਵਾਸਤੇ ਹੈ, ਵੱਡੀ ਰਾਡ ਕਾਹਦੇ ਵਾਸਤੇ ਹੈ, ਮੋਟੀ ਰਾਡ ਕਾਹਦੇ ਵਾਸਤੇ ਹੈ।
ਹਾਂਜੀ, ਹਾਂਜੀ, ਹਾਂਜੀ,
ਜੇ ਇਹਦੀ ਕਨੈਕਟਿੰਗ ਰਾਡ ਮੋਟੀ ਹੈ ਤੇ ਇਹਦੀ ਪੈਨ ਬੜੀ ਮੋਟੀ ਹੈ, ਤੇ ਜੇ ਆਪਾਂ ਗੱਲ ਕਰੀਏ, ਆ ਕੱਢਿਓ ਭਾਜੀ, ਇਹਦੀ ਪੈਨ
ਹਾਂਜੀ, ਹਾਂਜੀ।
ਬੁਸ਼ ਵਿੱਚੋਂ ਕੱਢਤਾ, ਆ ਪਿਆ ਜੀ। ਲਓ ਵੀ ਮਿੱਤਰੋ।
ਹਾਲਾਂਕਿ ਇਹਦੇ ਪਿਸਟਨ ਦਾ ਡਾਇਆ ਇਹਦੇ ਨਾਲੋਂ ਵੱਡਾ ਹੈ ਇਹਦਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਬੜੀਆਂ ਸਾਰੀਆਂ ਵੀਡੀਓ ਦੇਖੀਆਂ, ਮਨ ਕੀਤਾ ਮੈਂ ਲੋਕਾਂ ਨੂੰ ਅਵੇਅਰ ਕਰ ਦੇਵਾਂ ਵੀ ਜਿਵੇਂ ਕਿ ਬੜੇ ਸਾਰੇ ਟਰੈਕਟਰਾਂ ਵਾਲੇ ਮਕੈਨਿਕ ਕਹਿੰਦੇ ਆ ਵੀ ਮਿੱਤਰੋ Turbo ਖਰਾਬ ਨਹੀਂ ਹੁੰਦਾ, ਕੋਈ ਟੁੱਟਦਾ ਜੇ ਭੱਜਦਾ ਨਹੀਂ ਹੈਗਾ, ਜਿੰਨਾ ਮਰਜ਼ੀ ਭਜਾਈ ਜਾਓ। ਪਰ Turbo ਦਾ ਕੰਮ ਹੁੰਦਾ ਬੂਸਟ ਨੂੰ ਬਣਾਉਣਾ। ਇਸ ਪਾਸਿਓਂ ਇਹ ਸਲੈਂਸਰ ਦਾ ਪ੍ਰੈਸ਼ਰ ਪੈਂਦਾ ਹੈ ਤੇ ਇਹ ਟਰਬਾਈਨ ਬਣ ਜਾਂਦਾ। ਹੁਣ ਇਹਦਾ ਪਾਸਾ ਖੋਲ੍ਹਦੇ ਆਪਾਂ, ਆਹ ਵਾਲਾ, ਇਹਦੀ ਹਾਲਤ ਦੇਖੋ ਕੀ ਹੈ। ਜੇ ਟੁੱਟਿਆ ਨਹੀਂ ਤਾਂ ਵੈਸੇ ਇਹ ਅੰਦਰਲੇ ਪਾਸਿਓਂ ਇਹਦੇ ਬੁਸ਼ ਉੱਡ ਗਏ। ਜਦੋਂ ਤੁਸੀਂ ਹਰ ਟਾਈਮ 4500 4000 RPM ਰੱਖੋਗੇ, ਠੀਕ ਹੈ ਜੀ, ਤੇ ਇਹਦੇ ਤਾਂ ਲੱਖਾਂ 'ਚ ਹੀ ਚਲੇ ਜਾਂਦੇ ਆ। ਇਹ ਹੈਗਾ VVT ਵਾਲਾ। VVT ਵਾਲੇ ਦਾ ਕੰਮ ਪਤਾ ਕੀ ਹੁੰਦਾ ਜੀ? Turbo ਦਾ ਜਿਹੜੇ RPM 1500 RPM ਤੇ ਉੱਪਰ ਜਾ ਕੇ ਕੰਮ ਕਰਦਾ। ਇਹ VVT self ਮਾਰਨ ਸਾਰ ਇਹ ਇਹਦੀਆਂ ਜਿਹੜੇ ਵਿੱਚ ਬਲੇਡ ਹੁੰਦੇ ਆ ਨਾ, ਉਹ ਟਰਬਾਈਨ ਦੇ ਉੱਤੇ ਸਿੱਧੇ ਪੈਣ ਲੱਗ ਪੈਂਦੇ ਆ। ਵੇਖੋ, ਇਹਨੂੰ ਮੈਂ ਚੱਕਿਆ ਇੱਥੋਂ ਤੇ ਇਹਦੀ ਪੱਖੀ ਤੇ ਧੂੰਆਂ ਜਿਹੜਾ ਡਾਇਰੈਕਟ ਆਉਣ ਲੱਗ ਪੈਣਾ। ਬਹੁਤ ਸਾਰੇ ਅਲੱਗ-ਅਲੱਗ ਸੋਚ ਹੁੰਦੀ ਹਰੇਕ ਵਿਅਕਤੀ ਦੀ ਵੀ ਤੁਹਾਨੂੰ ਉਹ ਗਾਈਡ ਕਿਵੇਂ ਕਰਨਾ ਚਾਹੁੰਦਾ। ਮੈਂ ਕਹਿੰਦਾ ਵੀ ਜੇ RPM ਗੱਡੀ ਦੇ 2000 ਰੱਖੀਏ ਤੇ ਸੁੱਖ ਪਾਓਗੇ, ਦੁੱਖ ਨਹੀਂ ਪਾਓਗੇ। ਪਰ ਬਹੁਤ ਸਾਰੇ ਅੱਜ ਕੱਲ੍ਹ ਟਰੈਕਟਰਾਂ ਦੇ ਵਿੱਚ ਲਾਟ ਕੱਢਣ ਲਾਤੇ, ਜੇ Non-Turbo engine ਹੈ ਉਹਨੂੰ Turbo ਲਾਤਾ, ਉਹਦੀ ਕਨੈਕਟਿੰਗ ਰਾਡ ਕਿਹੋ ਜਿਹੀ ਹੈ ਉਹ ਮੈਂ ਅਗਲੀ ਵੀਡੀਓ ਵਿੱਚ ਦਿਖਾਉਣਾ ਹੈ। ਮੈਂ ਗ੍ਰੀਨ ਇੰਜੀਨੀਅਰਿੰਗ ਵਰਕਸ ਤੇ ਜਾ ਕੇ ਉਹ ਸਾਰੀ ਚੀਜ਼ ਕੈਪਚਰ ਕੀਤੀ। ਜਿੱਥੇ Turbo ਦਾ ਪ੍ਰੈਸ਼ਰ ਪੈਂਦਾ ਹੈ, ਉੱਥੇ ਅੱਗ ਦਾ ਧਮਾਕਾ ਪੈਂਦਾ ਹੈ। ਦੋਸਤੋ, ਜਿੱਥੇ ਟੈਂਪਰੇਚਰ 500 ਤੋਂ 600 ਡਿਗਰੀ ਪਿਸਟਨ ਦੇ ਉੱਤੇ ਰਹਿੰਦਾ ਹੈ ਤੇ ਇਹਦੇ ਨਾਲ ਹੋਰ ਵਧੂਗਾ। ਜਦੋਂ BS4 ਗੱਡੀਆਂ ਜਾਂ BS6 ਦੇ ਵਿੱਚ EGR ਵਾਲ ਨੂੰ ਬੰਦ ਕਰ ਦਿੰਦੇ ਆ ਤਾਂ ਉਹ ਰੈਗੂਲਰ ਉੱਥੇ ਅੱਗ ਬਲੀ ਜਾਂਦੀ ਰਹਿੰਦੀ ਹੈ, ਕਿਉਂਕਿ EGR ਵਾਲ ਜਦੋਂ ਐਕਸੀਲੇਟਰ ਦਿੰਦੇ ਆ ਨਾ ਤਾਂ ਉਦੋਂ ਇਹਦਾ ਅਣਬਲੇ ਕਣ ਤੇ ਧੂੰਆਂ ਕਾਰਬਨ ਡਾਈਆਕਸਾਈਡ ਉਹਦੇ ਉੱਪਰ ਦਿੰਦਾ ਤਾਂ ਉਹ ਉਸ ਦੇ ਟੈਂਪਰੇਚਰ ਨੂੰ ਕੁਝ ਸਕਿੰਟਾਂ ਤੇ ਨਾਰਮਲ ਕਰ ਦਿੰਦਾ। ਜਦੋਂ ਹਰ ਟਾਈਮ ਟੈਂਪਰੇਚਰ ਹਾਈ ਰਹੂਗਾ, ਤੁਹਾਡੀ ਗੱਡੀ Non-Turbo ਹੈ, ਉਹਨੂੰ Turbo ਲਾ ਦੋਗੇ, ਉਹਦਾ Turbo ਦਾ ਡਿਜ਼ਾਈਨ, ਉਹਦੇ ਇੰਜਣ ਦਾ ਡਿਜ਼ਾਈਨ, ਉਹਦੀਆਂ ਪਾਈਪਾਂ ਦਾ ਡਿਜ਼ਾਈਨ, ਉਹਦੀ ਕਨੈਕਟਿੰਗ ਰਾਡ ਦਾ ਡਿਜ਼ਾਈਨ, ਉਹਦੀ ਗਜ਼ਲ ਪੈਨ ਦਾ ਡਿਜ਼ਾਈਨ, ਉਹਦੇ ਰਿੰਗਾਂ ਤੇ ਪਿਸਟਨਾਂ ਦਾ ਡਿਜ਼ਾਈਨ। Non-Turbo ਹੈ ਤੇ Turbo ਲਾਓਗੇ, Turbo ਦੇ ਨਾਲ ਜਦੋਂ ਪਾਵਰ ਜ਼ਿਆਦਾ ਮਿਲੀ ਤਾਂ ਜਿਵੇਂ ਵੀਡੀਓ ਦੇ ਵਿੱਚ ਵੀਰ ਦਿਖਾਉਂਦੇ ਹੁੰਦੇ ਆ ਵੀ PTO shaft ਦਾ ਪੜਾਕਾ ਪੈ ਗਿਆ, ਫਲਾਨਾ ਹੋ ਗਿਆ, ਉਹ ਮੈਂ ਅੱਗੇ ਜਾ ਕੇ ਹੁਣ ਸਮਝਾਉਂਗਾ ਕਿੱਥੇ ਕਿੱਥੇ ਕਿਹੜੇ ਕਿਹੜੇ ਨੁਕਸ ਪੈਂਦੇ ਆ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਮੇਰਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ ਹੈ, ਮੇਰਾ ਮਕਸਦ ਤਾਂ ਐਨਵਾਇਰਮੈਂਟ ਨੂੰ ਲੈ ਕੇ ਗੱਲ ਕਰ ਰਹੇ ਹਾਂ। ਠੀਕ ਹੈ, ਗੌਰਮੈਂਟ ਨੇ ਨੋਰਮਸ ਇਸ ਕਰਕੇ ਚੇਂਜ ਕਰ ਦਿੱਤੇ। ਜਦੋਂ ਅਸੀਂ ਕਿਸੇ ਚੀਜ਼ ਦੀ ਸਫਾਈ ਤੇ ਰੱਖ ਰਖਾਅ ਨਹੀਂ ਨਾ ਕੀਤਾ ਤੇ ਐਨਵਾਇਰਮੈਂਟ ਦੇ ਅਨੁਕੂਲ ਗੱਡੀ ਨਹੀਂ ਹੁੰਦੀ ਤੇ ਧੂੰਆਂ ਮਾਰਦੀ ਹੈ, ਉਦੋਂ ਮਿੱਤਰ ਪਿਆਰਿਓ ਬਹੁਤ ਸਾਰੀਆਂ ਕਠਿਨਾਈਆਂ ਆਉਂਦੀਆਂ। ਇਹ ਵੀਡੀਓ ਮੈਂ ਦੋ ਥਾਵਾਂ ਤੇ ਲਾਉਂਗਾ। ਅਗਰ ਇੰਜਨ ਡਾਊਨ ਹੋਵੇ, Turbo ਨਵਾਂ ਲਾ ਦਈਏ ਤਾਂ ਨੁਕਸਾਨ ਕਰਦਾ ਹੈ। ਕਿਵੇਂ ਨੁਕਸਾਨ ਕਰਦਾ ਹੈ ਉਹ ਵੀ ਮੈਂ ਇਸ ਵੀਡੀਓ ਵਿੱਚ ਦਿਖਾ ਰਿਹਾ। ਇਹ ਉਸੇ ਗੱਡੀ ਦਾ Turbo ਹੈ ਜਿਹਦੀ ਮੈਂ ਵੀਡੀਓ ਹੁਣ ਤੁਹਾਨੂੰ ਦਿਖਾਉਣ ਲੱਗਾ, ਜਿਹਦੇ ਵਿੱਚ ਬੈਕ ਕੰਪਰੈਸਰ ਜ਼ਿਆਦਾ ਹੈ, ਇਹਨੇ ਬੈਕ ਕੰਪਰੈਸਰ ਹੋਰ ਵਧਾ ਦੇਣਾ। ਚੰਗਾ ਲੱਗਿਆ ਤਾਂ video like, share and comment ਜ਼ਰੂਰ ਕਰਿਓ। ਧੰਨਵਾਦ। ਹਾਂਜੀ ਦੋਸਤੋ, ਕਿਵੇਂ ਕਹਿੰਦੇ ਉਹਨੂੰ ਲੱਕੀ ਭਾਜੀ? ਦੁਬਾਰਾ ਬੋਲਣਾ।
ਦੋਸਤੋ,
ਦੋਸਤੋ, ਅੱਜ ਆਪਾਂ ਗੱਲ ਕਰਾਂਗੇ Turbo ਤੇ Non-Turbo engine ਦੀ। ਮੈਂ ਗ੍ਰੀਨ ਇੰਜੀਨੀਅਰਿੰਗ ਵਰਕਸ ਤੇ ਆਇਆ। ਜਿਹੜੀਆਂ ਤਾਂ ਗੱਡੀਆਂ ਰੋਡ ਦੇ ਉੱਪਰ ਸਫ਼ਰ ਕਰਨ ਵਾਸਤੇ ਹੈ, ਉਹਨਾਂ ਦੀ ਤਾਂ ਪਿਕਅਪ ਤੇ ਉਹਨਾਂ ਦੇ ਇੰਜਨ ਦੇ RPM ਬਹੁਤ ਜ਼ਿਆਦਾ ਹੁੰਦੇ ਆ, ਤੇ ਜਿਹੜੀਆਂ ਗੱਡੀਆਂ ਕਮਰਸ਼ੀਅਲ ਵਾਹੀਕਲ ਨੇ ਜਾਂ ਟਰੈਕਟਰ ਲਾਈਨ ਨੇ, ਉਹਨਾਂ ਦੇ ਵਿੱਚ ਕੀ ਅੰਤਰ ਹੈ ਅੱਜ ਆਪਾਂ ਦੱਸਾਂਗੇ ਕਿ ਸਾਨੂੰ ਕੰਪਨੀ ਦੇ Turbo ਜਿਹੜਾ ਲਾਇਆ ਹੈ ਉਹ ਕਿਉਂ ਲਾਇਆ ਹੈ, ਤੇ ਜਿਹੜਾ Non-Turbo engine ਹੈ ਉਹਨੂੰ ਅਸੀਂ Turbo ਲਾ ਕੇ ਉਸ ਦੇ ਇੰਜਨ ਦੀ ਬੁਨਿਆਦ ਨੂੰ ਕਿਵੇਂ ਖਤਮ ਕਰਦੇ ਹਾਂ, ਅੱਜ ਟਾਕ ਕਰਾਂਗੇ। ਲੱਕੀ ਭਾਜੀ ਸਤਿ ਸ਼੍ਰੀ ਅਕਾਲ। ਲੱਕੀ ਭਾਜੀ, ਪਹਿਲਾਂ ਤੁਸੀਂ ਇਹ ਦੱਸਣਾ ਹੈ ਵੀ ਆਹ ਕਨੈਕਟਿੰਗ ਰਾਡ ਜਿਹੜੀ ਬੜੀ ਸਾਰੀ ਵੱਡੀ ਹੈ, ਇਹ ਕਿਹੜੀ ਗੱਡੀ ਦੀ ਆ?
ਇਹ ਜਿਹਨੂੰ ਆਪਾਂ ਘੋੜਾ ਕਹਿੰਦੇ ਹਾਂ, 40 18 ਘੋੜਾ, TC ਗੱਡੀ।
TC ਗੱਡੀ ਹੈ।
ਹਾਂਜੀ, ਉਹਦੀ ਰਾਡ ਹੈ ਜੀ।
ਆਹ ਭਾਜੀ ਕਨੈਕਟਿੰਗ ਰਾਡ ਕਾਹਦੀ ਹੈ?
ਇਹ ਸੋਨਾਲੀਕਾ 65 ਬਾਈ, ਉਹਦੀ ਰਾਡ ਹੈ ਜੀ।
ਆਹ ਭਾਜੀ ਕਨੈਕਟਿੰਗ ਰਾਡ ਲੇਲੈਂਡ ਦੀ ਹੈ।
ਇਹ ਲੇਲੈਂਡ ਦੀ ਰਾਡ ਹੈ ਜੀ।
ਇਹਦੇ ਤੇ ਤਾਂ Turbo ਨਹੀਂ ਲੱਗਾ, ਫਿਰ ਵੀ ਇਹਦੀ ਕਨੈਕਟਿੰਗ ਰਾਡ ਮੋਟੀ ਹੈ।
ਨਹੀਂ ਜੀ। ਹਾਂਜੀ।
ਠੀਕ ਹੈ ਜੀ। ਇਹਦੇ ਤੇ Turbo ਲੱਗਾ ਹੈ, ਇਹਦੀ ਕਨੈਕਟਿੰਗ ਰਾਡ ਇਹਦੇ ਨਾਲੋਂ ਪਤਲੀ ਹੈ।
ਲੱਗਾ। ਹਾਂਜੀ।
ਠੀਕ ਹੈ ਜੀ। ਇਹਦੀ ਕਨੈਕਟਿੰਗ ਰਾਡ ਦੇ ਬਦਲੇ ਇਹਦੀ ਕਨੈਕਟਿੰਗ ਰਾਡ ਜੇ ਦੇਖਿਆ ਜਾਵੇ, ਬੇਟਾ ਨੇੜੇ ਆਇਓ, ਤਾਂ ਇਹ ਕਨੈਕਟਿੰਗ ਰਾਡ ਛੋਟੀ ਹੈ।
ਹਾਂਜੀ।
ਛੋਟੀ ਰਾਡ ਕਾਹਦੇ ਵਾਸਤੇ ਹੈ?
ਹਾਂਜੀ।
ਵੱਡੀ ਰਾਡ ਕਾਹਦੇ ਵਾਸਤੇ ਹੈ?
ਹਾਂਜੀ।
ਮੋਟੀ ਰਾਡ ਕਾਹਦੇ ਵਾਸਤੇ ਹੈ? ਜੇ ਇਹਦੀ ਕਨੈਕਟਿੰਗ ਰਾਡ ਮੋਟੀ ਹੈ ਤੇ ਇਹਦੀ ਪੈਨ ਬੜੀ ਮੋਟੀ ਹੈ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਆ ਕੱਢਿਓ ਭਾਜੀ ਇਹਦੀ ਪੈਨ।
ਹਾਂਜੀ।
ਕੱਢਿਓ ਭਾਜੀ ਲੱਕੀ। ਇਹਦੀ ਕਨੈਕਟਿੰਗ ਰਾਡ ਆਪਾਂ ਬੁਸ਼ ਵਿੱਚੋਂ ਕੱਢਤਾ, ਆ ਪਿਆ ਜੀ। ਲਓ ਵੀ ਮਿੱਤਰੋ,
ਹਾਲਾਂਕਿ ਇਹਦੇ ਪਿਸਟਨ ਦਾ ਡਾਇਆ ਇਹਦੇ ਨਾਲੋਂ ਵੱਡਾ ਹੈ। ਇਹਦਾ ਡਾਇਆ 105 ਹੈ, ਇਹਦਾ 102 ਹੈ।
ਕਿਸ ਚੀਜ਼ ਦਾ? ਟਰੈਕਟਰ ਦਾ?
ਟਰੈਕਟਰ।
ਸੋਨਾ ਲਿਖਿਆ ਦਾ।
ਸੋਨਾਲੀਕਾ ਦਾ।
ਹੁਣ ਜਦੋਂ ਅਸੀਂ Non-Turbo ਦੇ ਕਨੈਕਟਿੰਗ ਰਾਡ ਜਿੱਡੀ ਵੀ ਹੈ, ਤਾਂ ਪਿਸਟਨ ਜੋ ਜਿਹਾ ਹੈਗਾ ਉਹ ਡਿਜ਼ਾਈਨ ਹੋਇਆ Non-Turbo ਲਈ, ਜਿਹਦੇ ਉੱਤੇ ਆਪਾਂ Turbo ਲਾ ਦਿੰਨੇ ਆ।
ਹਾਂਜੀ। ਹਾਂਜੀ। ਜੀ। ਹਾਂਜੀ।
Turbo ਦਾ ਕੰਮ ਹੈ ਏਅਰ ਦਾ ਪ੍ਰੈਸ਼ਰ ਵਧਾਉਣਾ। ਜਦੋਂ ਡੀਜ਼ਲ ਗੱਡੀ ਦੇ ਵਿੱਚ ਜ਼ਿਆਦਾ ਏਅਰ ਜਾਊਗੀ, ਏਅਰ ਫਿਲਟਰ ਵਧੀਆ ਹੋਊਗਾ, ਤਾਂ ਪਿਸਟਨ ਤੇ ਏਅਰ ਦਾ ਕੰਪਰੈਸ ਜ਼ਿਆਦਾ ਹੋਊ ਤੇ ਧਮਾਕਾ ਜੇ ਉਹ 600 ਡਿਗਰੀ ਟੈਂਪਰੇਚਰ ਤੱਕ ਕਪੈਸਿਟੀ ਪਿਸਟਨ ਚੱਲਦੀ ਹੈ।
ਹਾਂਜੀ, ਬਰਨ ਹੋਊਗਾ ਜੀ ਉਹ। ਦੇਖੋ, ਡਬਲ ਕੰਮ ਕਰ ਰਿਹਾ ਜੀ, ਦੇ ਵੀ ਰਿਹਾ ਤੇ ਗੰਦੀਆਂ ਗੈਸਾਂ ਨੂੰ ਖਿੱਚ ਵੀ ਰਿਹਾ। ਡਬਲ ਕੰਮ ਹੈ ਨਾ, ਡਬਲ ਕੰਮ ਕਰ ਰਿਹਾ।
ਜਿੰਨੀ ਵੱਧ ਤੋਂ ਏਅਰ ਖਿੱਚੀ ਜਾ ਸਕਦੀ ਹੈ ਤਾਂ ਪ੍ਰੈਸ਼ਰ ਵਧਾਉਂਦਾ ਹੈ।
ਹਾਂ।
ਚਲੋ ਐਨਵਾਇਰਮੈਂਟ ਦੇ ਵਿੱਚ ਆਕਸੀਜਨ ਵੀ ਹੈ, ਆਕਸੀਜਨ ਦੇ ਨਾਲ ਗੰਦੀਆਂ ਗੈਸਾਂ ਵੀ ਹੈ, ਜਿਹੜਾ ਇਹਦੇ ਸਲੈਂਸਰ ਦਾ ਧੂੰਆਂ ਉਹ ਵੀ ਵਿੱਚੇ ਮਿਕਸ ਹੁੰਦਾ ਹੈ।
ਹਾਂਜੀ, ਗੈਸਾਂ ਬਾਹਰ ਕੱਢਦਾ ਹੈ। ਹਾਂਜੀ।
EGR ਵਾਲ ਵੀ ਇਹਨੂੰ ਨਾਲ ਧੂੰਆਂ ਬੈਕ ਦੇ ਰਿਹਾ, ਅਣਬਲੇ ਕਣਾਂ ਨੂੰ ਬਾਲ ਰਿਹਾ।
ਦੇ ਰਿਹਾ।
ਅਣਬਲੇ ਕਣਾਂ ਨੂੰ ਜਦੋਂ ਬਾਲਦਾ ਹੈ ਤਾਂ ਉਹ ਬਾਈ ਜੀ ਅਣਬਲੇ ਕਣ ਹੈ ਜਿਹੜੇ ਉਹ ਪਿਸਟਨ ਦੇ ਟੈਂਪਰੇਚਰ ਨੂੰ ਘਟਾਉਂਦੇ ਆ। ਲੋਕਾਂ ਨੇ ਕਹਿਣਾ ਯਾਰ ਇਹ ਕੀ ਗੱਲ ਕਰਤੀ। ਜਿੱਥੇ ਆਕਸੀਜਨ ਜਾ ਰਹੀ ਹੈ ਉਹਦੇ ਨਾਲ ਕਾਰਬਨ ਡਾਈਆਕਸਾਈਡ ਚਲੀ ਗਈ ਤਾਂ ਉੱਥੇ ਧਮਾਕਾ ਘਟੂਗਾ ਇੱਕ ਵਾਰੀ।
ਹਾਂਜੀ।
ਅਣਬਲੇ ਕਣ ਜਦੋਂ ਵਿੱਚ ਜਾਣਗੇ, ਉਹ ਇਹਦੇ ਟੈਂਪਰੇਚਰ ਨੂੰ ਨਾਰਮਲ ਵੀ ਕਰਦੇ ਆ। ਲਗਾਤਾਰ ਅੱਜ ਕੱਲ੍ਹ ਲੋਕ ਕੀ ਕਰ ਰਹੇ ਆ, ਪਹਿਲਾਂ ਤਾਂ ਜਿਹੜੀ BS6 engine ਹੈ ਉਹਦੇ ਵਿੱਚ ਜਾਂ 4 ਟਰੈਕਟਰ ਹੈ ਉਹਦੇ EGR ਵਾਲ ਨੂੰ ਕਰ ਦਿੰਦੇ ਆ ਬੰਦ। ਜੇ EGR ਵਾਲ ਨੂੰ ਬੰਦ ਕਰ ਦਈਏ ਤੇ ਤਾਂ ਵੀ ਗੱਡੀ ਦੇ ਵਿੱਚ, ਟਰੈਕਟਰ ਦੇ ਵਿੱਚ ਜਾਨ ਸੌਖੀ ਹੋ ਜਾਂਦੀ ਹੈ, ਉਹਦੀ ਖਿਚਾਈ ਵੱਧ ਜਾਂਦੀ ਹੈ, ਉਹਦੇ ਨੋਰਮਸ ਖਤਮ ਕਰਤੇ।
ਹਾਂਜੀ।
ਉਸ ਤੋਂ ਬਾਅਦ ਆਪਾਂ ਇਹਦੇ ਤੇ ਬਾਈ ਜੀ Turbo ਲਾਤਾ, Turbo ਨੇ ਉਹਦੇ ਤੇ ਆਕਸੀਜਨ ਹੋਰ ਵਧਾਤੀ।
ਦੇਖੋ, ਹੁਣ ਤਾਂ BS6 ਚ ਆ ਗਿਆ। ਜਦੋਂ Euro 2 ਸੀਗਾ, BS2 ਸੀ Turbo, ਉਦੋਂ Euro 2 ਤਾਂ ਹੀ ਹੋਇਆ ਸੀ ਉਦੋਂ, ਮਤਲਬ ਨੋਰਮਸ ਆ ਗਏ ਸੀ ਵੀ Turbo ਲੱਗਣਾ ਚਾਹੀਦਾ ਇੰਜਨ ਨੂੰ
ਗਵਰਨਮੈਂਟ ਦਾ ਨੋਰਮਸ ਹੈ, ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣਾ।
Euro 2 ਦੇ ਵਿੱਚ।
ਹੁਣ ਇਹਨਾਂ ਤਿੰਨਾਂ ਦੇ ਵਿੱਚ ਕਨੈਕਟਿੰਗ ਰਾਡਾਂ ਦਾ ਸਾਈਜ਼, ਬਾਈ ਜੀ ਫੜਿਓ ਜਰਾ, ਠੀਕ ਹੈ ਜੀ। ਹੁਣ ਆਪਾਂ ਲੋਕਾਂ ਨੂੰ ਇਹ ਵੀ ਸਮਝਾ ਦਈਏ, ਇਹ ਆ ਵੀ ਇਹਦੇ ਨਾਲ ਲਾ ਲਈਏ, ਇੱਦਾਂ ਰੱਖ ਲਓ।
ਹਾਂਜੀ।
ਠੀਕ ਹੈ, ਨੇੜੇ ਤੇੜੇ ਹੋ ਗਿਆ।
ਹਾਂਜੀ।
ਹੁਣ ਆ ਵੀ ਆਪਾਂ ਵਿੱਚ ਲਾ ਲਈਏ, ਠੀਕ ਹੈ।
ਹਾਂਜੀ।
ਇਹ ਕਾਰ ਦਾ ਹੈ।
ਹਾਂਜੀ।
ਜਿੰਨੀ ਕਨੈਕਟਿੰਗ ਰਾਡ ਦੀ ਸਟ੍ਰੋਕ ਛੋਟੀ ਹੋਊਗੀ, ਓਨੇ ਇੰਜਣ ਦੇ ਆਰਪੀਐਮ ਛੇਤੀ ਹੋਊ।
ਜੀ। RPM ਜ਼ਿਆਦਾ ਹੋਣਗੇ ਜੀ।
ਜਿੰਨੀ ਰਾਡ ਵੱਡੀ ਹੋਊਗੀ, ਉਨੀ ਉਹਦੀ ਖਿਚਾਈ ਵੱਧੂਗੀ।
ਹਾਂਜੀ। ਖਿਚਾਈ ਵਧੂ।
ਹੁਣ ਟਰੈਕਟਰ ਦੇ ਵਿੱਚ ਤਾਂ ਪਾਵਰ ਵਧੂਗੀ।
ਪਾਵਰ ਵਧੂਗੀ।
ਜਿੱਡੀ ਕਨੈਕਟਿੰਗ ਰਾਡ, ਹੁਣ ਇਹ Turbo ਵਾਲੀ ਹੈ ਨਾ, Turbo ਵਾਲੀ ਨੂੰ ਪਾਵਰ ਜ਼ਿਆਦਾ ਮਿਲ ਗਈ, ਉਹਨਾਂ ਨਾਲ ਆਰਪੀਐਮ ਵੀ ਵਧਾਤੇ ਘੋੜੇ ਨੂੰ, ਠੀਕ ਹੈ, ਤੇ ਇਹਦੇ ਕਨੈਕਟਿੰਗ ਰਾਡ ਮੋਟੀ ਕਰਤੀ, ਇਹਦੀ ਕਨੈਕਟਿੰਗ ਰਾਡ ਬੁਸ਼ ਟੇਪਰ ਕਰਤਾ, ਜਿਹੜਾ ਟੇਪਰ ਬੁਸ਼ ਦਿੱਤਾ ਹੈ, ਠੀਕ ਹੈ, ਵੀ ਜਿਹੜਾ ਥੱਲੇ ਪਾਸੋਂ ਤੇਲ ਦੇ ਇੰਜੈਕਟਰ ਜਾਂਦਾ ਹੈ, ਉਹ ਹਾਂ, ਉਹ ਪੈਨ ਨੂੰ ਤੇਲ ਸਾਰੇ ਪਾਸੇ ਜਾਂਦਾ।
ਜੀ। ਹਾਂਜੀ। ਹਾਂਜੀ। ਹਾਂ, ਬੁਸ਼ ਟੇਪਰ ਕਰਤਾ ਨਾਲ ਤਾਂ ਕਿ ਤੇਲ ਸਿੱਧਾ ਮਿਲੀ ਜਾਵੇ। ਹਾਂ, ਪਿਸਟਨ ਚੋਂ ਹੀ ਤੇਲ ਮਿਲੀ ਜਾਵੇ ਪੈਨ ਨੂੰ। ਹਾਂਜੀ।
ਇਹਨਾਂ ਦੇ ਉੱਪਰ
ਇਹਨਾਂ ਨੂੰ ਅੱਡ ਸੱਲ ਦਿੱਤਾ, ਸੱਲ ਦਿੱਤਾ।
ਉੱਪਰ ਸੱਲ ਦਿੱਤਾ, ਕਿਉਂਕਿ ਇਹਦੇ ਚੱਕਰ ਥੋੜੇ ਹੈ, ਚੱਕਰ ਥੋੜਿਆਂ ਨੂੰ ਲੁਬਰੀਕੇਸ਼ਨ ਥੋੜੀ ਵੀ ਕੰਮ ਕਰ ਜਾਂਦੀ ਹੈ।
ਥੋੜੇ, ਹਾਂਜੀ। ਥੋੜ੍ਹਾ, ਹਾਂ, ਹਾਂਜੀ।
ਜਦੋਂ ਆਰਪੀਐਮ ਜ਼ਿਆਦਾ ਹੋਣਗੇ, ਉੱਥੇ ਤੇਲ ਦਾ ਪ੍ਰੈਸ਼ਰ ਜ਼ਿਆਦਾ ਚਾਹੀਦਾ ਹੈ।
ਹਾਂਜੀ। ਉਹ ਚਕਨਾਹਟ ਜ਼ਿਆਦਾ ਚਾਹੀਦੀ ਹੈ ਉੱਥੇ।
ਠੀਕ ਹੈ ਜੀ। ਹੁਣ ਇਹਦੀ ਕਨੈਕਟਿੰਗ ਰਾਡ ਬੇਟਾ ਤੇ ਇਹਦੀ ਕਨੈਕਟਿੰਗ ਰਾਡ ਦੇਖੋ, ਠੀਕ ਹੈ ਜੀ। ਇਹ ਲੇਲੈਂਡ ਦਾ ਇੰਜਣ ਹੈ, ਠੀਕ ਹੈ, ਇਹ ਟਰੈਕਟਰ ਦਾ ਇੰਜਣ ਹੈ।
ਹਾਂਜੀ। ਹਾਂਜੀ, ਇਹ ਹਾਂਜੀ।
ਦੋਨਾਂ ਦੀ ਕਨੈਕਟਿੰਗ ਰਾਡ ਲਗਭਗ ਸਟ੍ਰੋਕ ਸੇਮ ਹੈ, ਪਰ ਲੇਲੈਂਡ ਦੇ ਇੰਜਣ ਦੇ ਵਿੱਚ ਵੀ
ਹਾਂ।
ਕਨੈਕਟਿੰਗ ਰਾਡ ਵੱਡੀ ਸੀ, ਸਟ੍ਰੋਕ ਵੱਡੀ ਹੋਣ ਕਰਕੇ ਪਿਕਅਪ ਲੇਟ ਫੜਦਾ ਸੀ, ਪਾਵਰ ਜ਼ਿਆਦਾ ਸੀ।
ਇਹਦੇ ਮੁਕਾਬਲੇ ਟਾਟਾ ਦਾ ਇੰਜਣ ਪਾਵਰ ਥੋੜੀ ਸੀ, ਪਿਕਅਪ ਛੇਤੀ ਫੜ ਲੈਂਦਾ ਜੀ।
ਹਾਂਜੀ। ਹਾਂਜੀ।
ਮੇਨ ਗੱਲ ਅੱਜ ਆਪਾਂ ਇਹ ਗੱਲ ਕਰਦੇ ਪਏ ਆ ਵੀ ਜਿਹੜੀ ਦੁਰਵਰਤੋਂ ਅੱਜ ਕੱਲ੍ਹ ਬਹੁਤ ਸਾਰੇ, ਨਾ ਕਿਸੇ ਪਾਰਟਿਕੂਲਰ ਆਪਾਂ ਬੰਦੇ ਦਾ ਨਹੀਂ ਲਵਾਂਗੇ, ਜੇ ਗੌਰਮੈਂਟ ਨੇ ਜਾਂ ਕੰਪਨੀ ਨੇ ਕੋਈ ਇੰਜਣ ਡਿਜ਼ਾਈਨ ਕੀਤਾ ਹੈ 11 ਹਲਾਂ ਵਾਲਾ, ਉਹਦੇ ਉੱਤੇ ਤੁਸੀਂ 18 ਪਾ ਰਹੇ ਹੋ, 0 ਕਿਲੋਮੀਟਰ ਨੂੰ ਤੇ ਵਿੱਚ ਚੇਂਜਸ ਲਿਆ ਰਹੇ ਹੋ, ਤਾਂ ਬਾਈ ਜੀ ਕਸਟਮਰ ਨੂੰ ਹਜੇ ਅਵੇਅਰ ਨਹੀਂ ਹੈਗਾ, ਉਸ ਦੇ ਇੰਜਣ ਦੀ ਲਾਈਫ ਹੈ ਜਿਹੜੀ ਉਹ ਘਟ ਰਹੀ ਹੈ।
ਬਿਲਕੁਲ ਬਿਲਕੁਲ।
ਬਾਈ ਜੀ ਮੈਂ ਪ੍ਰੈਕਟੀਕਲ ਨਾਲ ਗੱਲ ਕਰਦਾ।
ਉਹਦੀ ਉਹਦੀ ਹਾਰਸ ਪਾਵਰ ਦੇਖੋ, ਪਹਿਲਾਂ ਉਹਦੀ ਇਨਬਿਲਟ ਹੈ ਵੀ ਇੰਨੀ ਹਾਰਸ ਪਾਵਰ ਹੈ ਇੰਜਨ ਦੀ, ਤੇ ਆਪਾਂ ਜੇ ਉਹਦੇ
ਹਾਂ, ਤੁਹਾਡੀ ਇਨਬਿਲਟ ਹੈ।
ਹਾਂ।
ਮੰਨ ਲਓ ਵੀ ਕਨੈਕਟਿੰਗ ਰਾਡ ਹੈ ਜਿਹੜੀ, ਉਹਦੀ ਪਤਲੀ ਹੈ ਬਿਨਾਂ Turbo ਵਾਲੇ ਦੀ, 11 ਹਲਾਂ ਵਾਲੇ ਦੀ, ਉਹਦੇ ਤੇ ਅਸੀਂ 16 ਖਿੱਚਣ ਲਾਤੇ।
ਹਾਂਜੀ। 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 ਹਾਂਜੀ, ਤੇ ਬਿਲਕੁਲ ਉਹਦਾ
ਜੇ 16 ਖਿੱਚਣ ਲਾਤੇ ਤੇ 16 ਦੇ ਨਾਲ ਲੋਡ ਕਿੱਥੇ ਪੈਣਾ ਹੈ?
ਉਹ ਲੋਡ ਸਾਰਾ ਇੰਜਨ ਤੇ ਆਉਣਾ ਜੀ, ਇੰਜਨ ਤੇ ਆਉਣਾ ਜੀ ਸਾਰਾ।
ਕਿੱਥੇ ਪੈਣਾ?
ਹਾਂ, ਮੇਨ ਰਾਈਟ।
ਮੇਨ ਬਿਗਨਾਂ ਤੇ। ਕਿੱਥੇ ਪੈਣਾ? ਪੈਨ ਤੇ ਪੈਣਾ। ਕਿੱਥੇ ਪੈਣਾ? ਪਿਸਟਨ ਤੇ ਪੈਣਾ। ਜਦੋਂ ਪਿਸਟਨ ਹਰ ਟਾਈਮ ਓਵਰਹੀਟ ਦੇ ਵਿੱਚ ਰਹੂਗਾ, ਤਾਂ ਬਾਈ ਜੀ ਫਿਰ ਪਿਸਟਨ ਤੇ ਰਿੰਗਾਂ ਦਾ
ਹਾਂਜੀ। ਬਿਲਕੁਲ ਲਾਈਫ ਘਟਣੀ ਹੈ, ਲਾਈਫ ਘਟਣੀ ਹੈ।
ਸੁਭਾਵਿਕ ਹੈ ਵੀ ਇੰਜਨ ਲਾਈਫ ਘਟੂਗੀ, ਆਇਲ ਚੱਕਣ ਲੱਗੂਗੀ ਜਦੋਂ ਜ਼ਿਆਦਾ ਹੀਟ ਹੋਊਗੀ ਜਾਂ ਟੈਂਪਰੇਚਰ ਲੋਡ ਤੋਂ ਜ਼ਿਆਦਾ ਹੋ ਜਾਊਗਾ।
ਹਾਂਜੀ।
ਰਿੰਗਾਂ ਦਾ ਟੈਂਪਰੇਚਰ ਜਦੋਂ ਇੱਕ ਲੈਵਲ ਤੇ ਜ਼ਿਆਦਾ ਹੀਟ ਹੋ ਗਿਆ, ਬਹੁਤ ਸਾਰੇ ਦੋਸਤ ਕਹਿ ਦਿੰਦੇ ਹੁੰਦੇ ਜੀ ਗਰਮ ਹੋ ਗਈ ਹੈ ਗੱਡੀ ਤੇ ਇਕੱਲਾ ਗੈਸਕਟ ਪਾ ਲਓ।
ਹਾਂਜੀ। ਹਾਂਜੀ।
ਜਿਹੜਾ ਟੈਕਨੀਕਲ ਪੁਆਇੰਟ ਵਾਲਾ ਬੰਦਾ ਹੈ, ਜਦੋਂ ਕਿਸੇ ਦੀ ਟੈਂਪਰ ਨੂੰ ਤੁਸੀਂ ਵਧਾਉਣੇ ਹੋ ਤਾਂ ਉਹਨੂੰ ਬਾਅਦ ਚ ਟੈਂਪਰ ਨੂੰ ਸੈੱਟ ਕਰਨ ਵਾਸਤੇ ਦੁਬਾਰਾ ਅੱਗ ਦੇ ਵਿੱਚ ਰੱਖ ਕੇ ਉਹਦੀ 200 ਟੈਂਪਰ ਘਟਾਉਣ ਵਾਸਤੇ ਉਹਨੂੰ ਦੁਬਾਰਾ ਫਿਰ ਹੀਟ ਕਰਦੇ ਹੋ।
ਹਾਂਜੀ। ਹੀਟ ਕੀਤਾ ਜਾਂਦਾ, ਹਾਂਜੀ।
ਜਦੋਂ ਤੁਸੀਂ ਓਵਰਹੀਟ ਦੇ ਵਿੱਚ ਇੱਕ ਚੀਜ਼ ਪਈ ਨੂੰ ਦੁਬਾਰਾ ਗਰਮ ਕਰਕੇ ਠੰਡੀ ਕਰਦੇ ਆ, ਪਾਣੀ ਪਾਉਣੇ ਆ ਜਾਂ ਜਦੋਂ ਕਰਦੇ ਆ, ਉਦੋਂ ਉਹਦੇ ਰਿੰਗਾਂ ਦੀ ਟੈਂਪਰ ਹੈ ਜਿਹੜੀ ਉਹ ਫੇਰ ਡਾਊਨ ਹੋ ਜੂਗੀ, ਉਹ ਰਿੰਗ ਨਹੀਂ ਰਹਿ ਜਾਣਗੇ, ਉਹ ਪੱਤੀਆਂ ਬਣ ਜਾਣਗੇ।
ਹਾਂਜੀ।
ਉਹਦੀ ਜਿਹੜੀ ਕੰਪਰੈਸ ਨੂੰ ਪ੍ਰੈਸ਼ਰ ਨੂੰ ਮੇਨਟੇਨ ਕਰਨ ਵਾਲੀ ਗੱਲ ਹੈ, ਉਹ ਲੂਜ਼ ਹੋ ਜੂਗੀ।
ਹਾਂਜੀ।
ਇਸ ਕਰਕੇ ਕੋਈ ਵੀ ਕੰਪਨੀ ਨੇ ਕੋਈ ਚੀਜ਼ ਬਣਾਈ ਹੈ ਤਾਂ ਉਹਦੀ ਥਿਊਰੀ ਮੁਤਾਬਕ ਬਣਾਈ ਹੈ।
ਤਾਂ ਹੀ ਸ਼ਰਿੰਕ ਵੀ ਤਾਂ ਹੀ ਹੁੰਦੇ ਨਾ ਪਿਸਟਨ, ਉਹ ਪਿਸਟਨ ਨੂੰ ਸ਼ਰਿੰਕ ਹੋਣ ਦਾ ਕਾਰਨ ਵੀ ਤਾਂ ਹੀ ਹੈ ਨਾ।
ਜਦੋਂ ਜ਼ਿਆਦਾ ਟੈਂਪਰੇਚਰ ਤੇ ਜਾਂਦਾ ਪਿਸਟਨ, ਉਹ ਫੈਲੇਗਾ।
ਹਾਂ, ਉਹ ਪਹਿਲੇ, ਹਾਂ।
ਜਦੋਂ ਉਹ ਹਰ ਟਾਈਮ, ਜਿਵੇਂ ਬਹੁਤ ਸਾਰੇ ਟਰੈਕਟਰਾਂ ਦੇ ਵਿੱਚ ਅੱਜ ਕੱਲ ਉਹ ਆਪਾਂ ਦੇਖਦੇ ਹੁੰਦੇ ਵੀ ਟਰੈਕਟਰ ਉੱਚੀ ਲੈਲ ਤੇ ਦੱਬ ਕੇ ਤੇ ਵੱਡੇ ਹਲਾਂ ਨੂੰ ਖਿੱਚ ਰਹੇ, ਉਹ ਖਿੱਚ ਲੈਂਦਾ।
ਹਾਂਜੀ। ਹਾਂਜੀ। ਹਾਂਜੀ।
ਕਿਸੇ ਵੀ ਚੀਜ਼ ਨੂੰ ਤੁਸੀਂ ਓਵਰ ਤਾਕਤ ਦਿਓਗੇ, ਖਿੱਚ ਜੂ।
ਹਾਂਜੀ।
ਪਰ ਉਹ ਜਿਵੇਂ ਗਾਣੇ ਵਾਲਾ ਕਹਿੰਦਾ ਵੀ ਕਿਹੜੀ ਸ਼ਾਫਟ ਵੱਜਦੀ ਹੈ ਜਿਹੜੀ ਉਹਨੂੰ ਅਟੈਚ ਕਰਦੀ ਹੈ, ਉਹ ਇੱਕ ਗਾਣੇ ਦੇ ਵਿੱਚ ਆਉਂਦਾ ਹੁੰਦਾ ਵੀ ਉਹ ਫਲਾਨੀ ਸ਼ਾਫਟ ਕੜਕ ਕਰਕੇ ਟੁੱਟ ਗਈ, ਠੀਕ ਹੈ।
ਪੀਡੀ ਸ਼ਾਫਟ।
ਪੀਟੀਓ ਸ਼ਾਫਟ ਕੜਾਕਾ ਕਰਕੇ ਟੁੱਟ ਗਈ। ਬਾਈ ਜੀ, ਇੰਜਨ ਦੀ ਪਾਵਰ ਜ਼ਿਆਦਾ ਕਲੱਚ ਪਲੇਟਾਂ ਨੂੰ ਆਈ, ਕਲੱਚ ਪਲੇਟਾਂ ਉਨੀ ਪਾਵਰ ਵਾਸਤੇ ਉਨੇ ਪ੍ਰੈਸ਼ਰ ਤੇ ਪ੍ਰੈਸ਼ਰ ਪਲੇਟ ਬਣੀ ਹੈ, ਉਹ ਉਹਨੂੰ ਭੰਨ ਦੂ।
ਹਾਂਜੀ।
ਜੇ ਉਹ ਨਹੀਂ ਟੁੱਟੂ, ਕੋਈ ਗਰਾਰੀ ਟੁੱਟ ਜੂ। ਜੇ ਗਰਾਰੀ ਵਧੀਆ ਹੈ ਤੇ ਫਿਰ ਪੀਟੀਓ ਸ਼ਾਫਟ ਟੁੱਟ ਜੂ। ਜੇ ਪੀਟੀਓ ਸ਼ਾਫਟ ਨਹੀਂ ਟੁੱਟਦੀ ਤੇ ਬਾਈ ਜੀ ਜਦੋਂ ਟਰੈਕਟਰ ਨੂੰ ਤੁਸੀਂ ਰੇਸ ਜ਼ਿਆਦਾ ਦੇ ਦੋਗੇ ਤੇ ਬਾਈ ਜੀ ਉਹ ਫਿਰ ਪਿਸਟਨ ਤੇ ਪਊ, ਤੇ ਜੇ ਧਰਤੀ ਪੋਲੀ ਹੈ ਉਹ ਟਰੈਕਟਰ ਵਿੱਚੋਂ ਖਿੱਚ ਕੇ ਲੈ ਜੂ। ਸੋ ਇਹ ਚੀਜ਼ ਦੀ ਵਰਤੋਂ ਤੇ ਦੁਰਵਰਤੋਂ ਦੀ ਆਪਾਂ ਗੱਲ ਕਰ ਰਹੇ ਹਾਂ।
ਦੇਖੋ, ਜਿਹੜੀ ਉੱਥੋਂ ਪਿੱਛੋਂ ਜਿਹੜੀ ਪਾਵਰ ਕੰਪਨੀ ਨੇ ਬਣਾਤੀ ਨਾ, ਉਹੀ ਕਰਿਆ ਕਰੋ, ਉਹੀ ਰਹਿਣ ਦਿਓ, ਪਾਵਰ ਨਾ ਵਧਾਓ ਉਹਦੀ, ਉਵੇਂ ਹੀ ਰਹਿਣ ਦਿਓ ਜਿਵੇਂ।
ਪਿਸਟਨ ਤੋਂ ਕੰਪਨੀ ਨੇ ਪਾਵਰ ਲਾਤੀ, ਪਾਵਰ ਨਾ ਵਧਾਓ।
ਹਾਂ।
ਜੇ ਥੋੜੀ ਬਹੁਤੀ ਵਧਾਉਣੀ ਹੈ, ਥੋੜੀ ਬਹੁਤੀ ਸੈਟਿੰਗ ਹੋ ਸਕਦੀ ਹੈ 19 20, ਪਰ ਇਹ ਨਹੀਂ ਵੀ ਜੇ ਉਹ ਮੰਨ ਲਓ ਵੀ BHP 60 ਹੈ ਤੇ ਤੁਸੀਂ ਉਹਨੂੰ Turbo ਲਾ ਕੇ ਉਹਨੂੰ 85 ਲੈ ਜਾਓਗੇ।
ਹਾਂ। ਹਾਂ। ਹਾਂ, ਤੇ ਉਹ ਹਾਂ, 85 ਦਾ ਜਿਹੜਾ।
ਜਿਵੇਂ ਛੋਟੇ ਟਾਇਰ ਦੀ ਥਾਂ ਤੇ ਵੱਡਾ ਟਾਇਰ ਪਾਤਾ, ਟਾਇਰ ਵੱਡਾ ਪਾਤਾ, ਸਸਪੈਂਸ਼ਨ ਛੇਤੀ ਉੱਡ ਜਾਂਦਾ, ਕੁਛ ਨਾ ਕੁਛ ਤਾਂ ਉੱਡੂਗਾ ਹੀ।
ਹਾਂਜੀ। ਹਾਂ, ਉੱਡੂਗਾ।
ਮੈਂ ਇਸ ਕਰਕੇ ਵੀਰ ਕੋਲੇ ਆਇਆ ਸੀ ਗ੍ਰੀਨ ਇੰਜੀਨੀਅਰਿੰਗ ਵਰਕਸ ਤੇ ਅਕਸਰ ਹੀ ਇਹਨਾਂ ਕੋਲੇ ਜਿਹੜੀਆਂ ਚੀਜ਼ਾਂ ਦੇ ਉੱਤੇ ਨੁਕਸ ਪੈਂਦਾ, ਉਹ ਨੁਕਸ ਪੈਂਦਾ ਜੀ ਕਨੈਕਟਿੰਗ ਰਾੜਾਂ,
ਹਾਂਜੀ, ਬੁਸ਼ ਮੇਨ ਦੇਖਣਾ ਤੇ।
ਮੇਨ ਬਿਗਨ, ਠੀਕ ਹੈ, ਕੁਛ ਨਾ ਕੁਛ ਤਾਂ
ਹਾਂਜੀ। ਦੇਖੋ, ਬੁਸ਼ ਜਦੋਂ ਕਈ ਵਾਰ ਬੁਸ਼ ਕੱਢਣ ਲੱਗੀਦਾ, ਇੱਕ ਸੱਟ ਨਾਲ ਬੁਸ਼ ਨਿਕਲ ਜਾਂਦਾ। ਉਹਦਾ ਕੀ ਕਾਰਨ ਹੁੰਦਾ?
ਉਹ OVERHEAT ਹੋ ਕੇ
ਉਹ ਲੋਡ ਦੀ ਚੱਲਿਆ, ਉਹ ਲੋਡ ਦੀ ਸੱਟਾਂ ਹੀ ਵੱਜੀ ਗਈ।
ਸੱਟਾਂ ਹੀ ਵੱਜੀ ਗਈਆਂ, ਸੱਟਾਂ ਹੀ ਵੱਜੀ ਗਈਆਂ।
ਹਾਂ,
ਜਦੋਂ ਕਿਸੇ ਚੀਜ਼ ਤੇ ਸੱਟ ਵੱਜਦੀ ਜਾਵੇ,
ਕਿੱਥੇ ਬੁਸ਼ ਕਿੰਨਾ ਟਾਈਟ ਹੁੰਦਾ ਪੂਰਾ, ਉਹਨੂੰ ਜ਼ੋਰ ਨਾਲ ਕੱਢਣਾ ਪੈਂਦਾ।
ਜੇ ਤੁਸੀਂ ਕਹੋਗੇ ਵੀ ਬਾਈ ਇਹ ਦੋਨੇ ਬੰਦੇ ਗਲਤ ਬੋਲਦੇ ਪਏ ਆ, ਝੂਠ ਮਾਰਦੇ ਆ, ਫਿਰ ਜਿਹੜੀਆਂ ਕਮਾਨੀਆਂ ਦੇ ਵਿੱਚ ਪਿੱਤਲ ਦੇ ਬੁਸ਼ ਹੁੰਦੇ ਆ, ਉੱਥੇ ਜਾ ਕੇ ਵੇਖ ਲਓ ਜਿੱਥੇ ਗਰੀਸ ਨਹੀਂ ਗਈਗੀ, ਉਹ ਟਾਈਮ ਪਾ ਕੇ ਬੁਸ਼ ਘਸ ਜਿਹਾ ਪਿਆ ਹੁੰਦਾ, ਤੇ ਜਦੋਂ ਬੁਸ਼ ਵਾਲੇ ਕੋਲੇ ਕਮਾਨੀਆਂ ਪਾਉਣੇ ਖੜਕਦੀ ਹੁੰਦੀਆਂ, ਔਰ ਪੋਲੀ ਸੱਟ ਮਾਰਦਾ ਤੇ ਬੁਸ਼ ਬਾਹਰ।
ਹਾਂ। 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 ਹਾਂਜੀ, ਬੁਸ਼ ਬਾਹਰ, ਬਸ ਉਹੀ ਚੀਜ਼ ਸੇਮ ਆਹੀ।
ਇੱਥੇ ਵੀਰੇ ਗੱਲਾਂ ਦਾ ਕੜਾਹ ਨਹੀਂ। ਹੁਣ ਇੱਥੇ ਗਲਤ ਕਮੈਂਟ ਕੌਣ ਪਾਊਗਾ? ਜਿਹਦੇ ਕਰਕੇ ਕਸਟਮਰ ਅਵੇਅਰ ਹੋ ਜਾਊਗਾ, ਉਹ ਕਹੂਗਾ ਨਹੀਂ ਯਾਰ, ਮੈਂ ਬਾਹਰ ਨਹੀਂ ਜਾਣਾ, ਥਿਊਰੀ ਤੋਂ ਬਾਹਰ ਨਹੀਂ ਜਾਣਾ, ਮੈਂ ਗਲਤ ਕੰਮ ਨਹੀਂ ਕਰਨਾ।
ਮੈਂ ਗਲਤ ਕੰਮ ਨਹੀਂ ਕਰਨਾ।
ਜਿਹੜਾ ਬੰਦਾ ਕਹਿੰਦਾ ਮੈਂ ਗਲਤ ਕਰਕੇ ਆਓ ਬਾਈ ਝੋਟਾ ਬਣਾਤਾ, ਮੈਂ ਟੈਂਕ ਬਣਾਤਾ, ਉਹ ਗਲਤ ਗਲਤ ਕਮੈਂਟ ਪਾਊਗਾ ਵੀ, ਉਹਦੇ ਸੱਜਣ ਵੀ ਹੈਗੇ ਆ।